ਦੇ ਦਿਆਂਗੇ ਜੀ, ਘਾਟਾ ਹੀ ਪੈਣਾ ਹੁਣ ਤਾਂ।
ਅੱਛਾ, ਦੇ ਦਿਓਗੇ? ਘਾਟਾ ਹੀ ਪੈਣਾ, ਘਾਟੇ 'ਚ ਹੀ ਦੇਣੀ ਪੈਣੀ ਹੁਣ ਤਾਂ।
ਹਾਂ ਜੀ, ਦੇ ਦਿਆਂਗੇ ਜੀ। ਕੀ ਕਰਕੇ ਜੀ, ਮਜਬੂਰੀਆਂ ਫਿਰ ਦੇਣੀਆਂ ਹੀ ਪੈਂਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਡਿਮਾਂਡ ਬਾਰੇ ਦੱਸੋ।
ਡਿਮਾਂਡ ਡੂਢ ਲੱਖ ਰੁਪਈਆ ਜੀ।
ਅੱਛਾ, ਹੋ ਜੂ।
ਤੜਕੇ ਦਾ ਅੱਸੀ ਮੰਗੀ ਗਏ ਆ ਜੀ, ਪਰ ਇਹਦੇ 'ਚ ਨਫਾ ਨਹੀਂ ਰਹਿ ਗਿਆ ਜੀ, ਮਹਿੰਗੀ ਆਈ ਹੈ ਮੈਂ ਤੇ ਬਸ ਹੁਣ ਤਾਂ ਪੈਸੇ ਪੂਰੇ ਕਰ ਜੇ, ਬੜੀ ਗੱਲ ਹੈ ਜੀ।
ਹੂੰ ਚਾਲੀ ਦੀ ਨਹੀਂ ਹੁੰਦੀ ਇੱਕ ਦੀ?
ਹੈਂ ਜੀ, ਹੋ ਜੂਗੀ ਜੀ, ਦੇ ਦਿਆਂਗੇ ਜੀ।
ਇੱਕ ਲੱਖ ਚਾਲੀ ਦੀ ਨਹੀਂ ਹੁੰਦੀ?
ਕਈ ਬਹੁਤ ਚੰਗੀ ਹੈ ਜੀ।
ਅੱਛਾ ਜੀ, ਤਾਂ ਜ਼ਿਮੀਂਦਾਰ ਵੀਰ ਆ ਕੇ ਘਰੇ ਡੱਬਾ ਮਾਰ ਕੇ ਲਿਜਾ ਸਕਦਾ ਤੁਹਾਡੇ ਤੋਂ?
ਮੈਂ ਕਿਹਾ ਜਮਾ ਡੱਬਾ ਮਾਰ ਲਈ, ਮੈਂ ਕਿਹਾ ਪੂਰੀ ਤਸੱਲੀ, ਚੁਆਈ ਬਹੁਤ ਵਧੀਆ।
ਅੱਛਾ, ਤਸੱਲੀ ਕਰਕੇ ਲੈ ਜਾਵੇ। ਲਓ ਵੀ ਮਿੱਤਰੋ, dabwali pashu mandi ਪਹੁੰਚੇ ਸੀ। ਇੱਥੇ ਤੁਹਾਨੂੰ ਅੱਜ ਘੱਟੋ ਘੱਟ ਵੀ ਦਸ ਬਾਰਾਂ ਨਗੀਨੇ ਦਿਖਾਵਾਂਗੇ, ਦੁੱਧ ਦੀਆਂ ਛੱਲਾਂ ਹੀ ਕਹਾਂਗੇ ਨਿਰੀਆਂ ਮਿੱਤਰੋ। ਬਾਕੀ ਮਾਲਕਾਂ ਨਾਲ ਸਾਰੀ ਗੱਲਬਾਤ ਕਰਾਂਗੇ, ਕਿੰਨਵੇਂ ਸੂਏ ਆ ਮੱਝਾਂ, ਕੀ ਰੇਟ ਆ ਤੇ ਕਿੰਨਾ ਦੁੱਧ ਆ ਤੇ ਕੀ ਪਿੱਛੇ ਬੱਚਾ। ਆਜੋ ਫਿਰ ਗੱਲਬਾਤ ਕਰਦੇ ਆਂ ਜੀ। ਲਓ ਵੀ ਮਿੱਤਰੋ, ਤੁਹਾਨੂੰ ਨਾ ਦੋ ਨਗੀਨੇ ਹੋਰ ਦਿਖਾਉਣੇ ਆ, ਬਹੁਤ ਹੀ ਸ਼ਾਨਦਾਰ ਤੇ ਵੀ ਸ਼ਾਨਦਾਰ ਲੇਵੇ ਦੀਆਂ ਮੱਝਾਂ। ਤਾਂ ਮਾਲਕ ਨਾਲ ਆ ਸਾਰੀ ਗੱਲਬਾਤ ਕਰਦੇ ਆਂ। ਬਾਈ ਜੀ, ਆਪਣਾ ਨਾਮ, ਪਿੰਡ ਦਾ ਨਾਮ ਦੱਸੋ ਪਹਿਲਾਂ।
ਬਾਈ ਜੀ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਪਿੰਡ ਹੈ ਖਿਆਲਾ ਮਾਨਸਾ ਕੋਲੇ।
ਅੱਛਾ ਜੀ, ਨਾਮ ਜੀ ਆਪਣਾ?
ਹਾਂਜੀ। ਨਿਰਭੈ ਸਿੰਘ।
ਹਾਂਜੀ, ਨਿਰਭੈ।
ਨਿਰਭੈ ਸਿੰਘ। ਹੂੰ।
ਨਿਰਭੈ ਵੀਰੇ, ਇਸ ਮੱਝ ਬਾਰੇ ਦਿਓ ਪਹਿਲਾਂ ਡਿਟੇਲ। ਕਿੰਨਵੇਂ ਸੂਏ ਆ ਮੱਝ ਇਹ?
ਇਹ ਦੂਜਾ ਸੂਆ ਸੂ ਜੀ।
ਦੂਜਾ ਸੂਆ, ਠੀਕ ਹੈ ਜੀ।
ਠੀਕ ਹੈ।
ਤਾਂ ਜੀ ਇਹਦੇ ਥੱਲੇ ਦੁੱਧ ਦਾ ਕਿੰਨਾ ਕਾ?
ਚੌਦਾਂ ਕਿਲੋ ਦਿੰਦੇ ਜੀ।
ਚੌਦਾਂ ਕਿਲੋ।
ਹਾਂਜੀ।
ਕਿੰਨਾ ਕੁ ਸਮਾਂ ਰਹਿੰਦਾ ਇਹਦਾ ਸੂਣ ਦਾ?
ਇਹਦੇ ਰਹਿ ਗਏ ਜੀ ਦਸ ਦਿਨ।
ਦਸ ਦਿਨ, ਠੀਕ ਹੈ ਜੀ।
ਹਾਂਜੀ।
ਤਾਂ ਜੀ ਦੁੱਧ ਦੀ ਕੀ ਉਮੀਦ ਆ?
ਸੋਲਾਂ ਕਿਲੋ ਜੀ।
ਪੰਦਰਾਂ ਸੋਲਾਂ ਕਿਲੋ ਕਰ ਦੂ।
ਹਾਂਜੀ ਹਾਂਜੀ।
ਅੱਛਾ ਅੱਛਾ ਜੀ, ਤਾਂ ਦੇਖ ਸਕਦੇ ਹੋ ਜੀ, ਦਿਖਾਇਓ ਜੀ ਤੋੜ ਕੇ ਇੱਕ ਮਿੰਟ। ਤਾਂ ਲਓ ਵੀ ਮਿੱਤਰੋ, ਤੁਹਾਨੂੰ ਮੱਝ ਤੋੜ ਕੇ ਦਿਖਾਉਣੇ ਆ, ਫਿਰ ਆਪਾਂ ਬਾਈ ਨਾਲ ਕਰਦੇ ਆ ਰੇਟ ਦੀ ਗੱਲਬਾਤ, ਹਨਾ।
ਆ ਜਾ।
ਲਓ ਵੀ ਦੇਖ ਸਕਦੇ ਹੋ ਵੀ ਜੀ, ਬਹੁਤ ਹੀ ਸ਼ਾਨਦਾਰ ਆ ਬਾਈ ਜੀ। ਵਾਕਿਆ 'ਚ ਹੀ ਮੱਝ ਦਾ ਹਾਈਟ ਵਗੈਰਾ ਵੀ ਚੈੱਕ ਕਰ ਸਕਦੇ ਹੋ, ਲੈਂਥ ਵਗੈਰਾ ਤੇ ਥਣਾਂ ਦਾ ਆਕਾਰ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਬਹੁਤ ਹੀ ਸ਼ਾਨਦਾਰ ਆ ਬਾਈ, ਨਿਰਭੈ ਬਾਈ ਦਾ ਨਾਮ ਆ। ਤਾਂ ਹੁਣ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ ਵੀ ਬਾਈ ਕਿੰਨੇ ਕੁ ਦੀ ਦੇਣੀ ਆ ਲਾਸਟ, ਤੇ ਮੰਗ ਕਿੰਨੀ ਹੈ ਤੇ ਲਾਸਟ ਕਿੰਨੀ ਦੇਣੀ ਆ, ਹਨਾ। ਦੇਖੋ ਜੀ, ਦੇਖ ਸਕਦੇ ਹੋ ਬਾਈ ਥਣਾਂ ਦਾ ਆਕਾਰ ਵਗੈਰਾ, ਹਨਾ। ਦੁੱਧ ਕਿੰਨੇ ਦੀ ਉਮੀਦ ਆ ਤੁਹਾਡੀ?
ਦੇ ਦੂ ਚੌਦਾਂ ਪੰਦਰਾਂ ਕਿਲੋ ਜੀ।
ਦੇ ਦੂ, ਹਨਾ। ਵਾਕਿਆ 'ਚ ਹੀ ਸ਼ਾਨਦਾਰ ਹੈ ਲੇਵਾ ਵਗੈਰਾ।
ਠੀਕ ਹੈ ਜੀ, ਸ਼ਾਨਦਾਰ। ਹਾਂਜੀ ਹਾਂਜੀ ਹਾਂਜੀ।
ਹਾਂ,
ਹਲੇ ਦਸ ਦਿਨਾਂ 'ਚ ਬਣਾਉਣਾ ਜੀ ਇਹਨੇ ਕੋਲ।
ਬਣਾਉਣਾ ਹੈ ਹਨਾ।
ਹਾਂਜੀ।
ਹੂੰ ਫਿਰ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਕਰਦੇ ਇੱਕ ਪੈਂਤੀ ਜੀ।
ਇੱਕ ਪੈਂਤੀ।
ਹਾਂਜੀ।
ਦੇਣੀ ਕਿੱਥੋਂ ਤੱਕ ਆ?
ਤੀਹ ਤੂਹ ਦੀ ਛੱਡ ਦਾਂਗੇ ਜੀ, ਮਾਨਤਾਨ ਹੋ ਜੂਗਾ ਜੀ।
ਤੀਹ ਦੀ ਛੱਡ ਦੋਗੇ, ਮਾਨਤਾਨ ਹੋ ਜੂ?
ਹਾਂ।
ਦਸ ਦਸ ਦੀ ਹੋ ਜੂ?
ਨਹੀਂ ਹੋਣੀ ਜੀ। ਇੱਕ ਪੰਦਰਾਂ ਪੰਦਰਾਂ ਅਠਾਰਾਂ ਵੀਹ ਦੇ ਲਵੇ ਲਾਈ ਜਾਂਦੇ।
ਵੀਹ ਦੀ? ਪੰਦਰਾਂ ਅਠਾਰਾਂ ਕਰ ਦਿਓਗੇ?
ਹਾਂਜੀ, ਵੀਹ ਲਾਈ ਜਾਂਦੇ ਨੇ ਜੀ।
ਵੀਹ ਲਾਈ ਜਾਂਦੇ ਆ।
ਹਾਂਜੀ, ਅਠਾਰਾਂ ਵੀਹ ਕੋਈ ਅਠਾਰਾਂ ਵੀਹ।
ਠੀਕ ਆ ਜੀ, ਠੀਕ ਆ, ਠੀਕ ਆ ਬਾਈ ਜੀ। ਹੁਣ ਅਗਲੀ ਮੱਝ ਦਿਖਾਓ ਜੀ।
ਠੀਕ।
ਤਾਂ ਲਓ ਵੀ ਮਿੱਤਰੋ, ਹੁਣ ਤੁਹਾਨੂੰ ਰੇਟ ਦਾ ਪਤਾ ਲੱਗ ਗਿਆ ਹੁਣ ਹੁਣ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ ਆਪਾਂ, ਦੇਖ ਸਕਦੇ ਹੋ ਜੀ।
ਥੱਲੇ ਦੇ ਸਿੰਗਾਂ ਦਾ ਆਕਾਰ ਦੀ ਮੱਝ ਆ। ਬਾਕੀ ਸਾਰੀ ਗੱਲਬਾਤ ਕਰਦੇ ਆ ਹਨਾ, ਤੇ ਕਿੰਨੇ ਦੀ ਦੇਣੀ ਆ ਬਾਈ ਜੀ, ਕੀ ਰੇਟ ਆ ਮੱਝ ਦਾ ਤੇ ਕਿੰਨਾ ਕੁ ਦੁੱਧ ਆ। ਆਉ ਰਿਹਾ ਨਿਰਭੈ ਵੀਰ, ਮੱਝ ਨੂੰ ਬੰਨ ਦੇਣ ਦਿਓ ਤੇ ਫੇਰ ਕਰਦੇ ਆ ਆਪਾਂ ਸਾਰੀ ਗੱਲਬਾਤ ਬਾਈ। ਮੱਝਾਂ ਦੋ ਦੋ ਨਗੀਨੇ ਤੇ ਦੋਹੇ ਬਹੁਤ ਸ਼ਾਨਦਾਰ ਆ ਹਨਾ। ਹਾਂਜੀ ਬਾਈ, ਦਿਓ ਇਸ ਵਾਰ ਮੱਝ ਬਾਰੇ ਡਿਟੇਲ।
ਠੀਕ ਹੈ ਜੀ।
ਕਿੰਨਵੇਂ ਸੂਏ ਆ ਇਹ ਸੂਣ ਵਾਲੀ?
ਇਹ ਚੌਥੇ ਸੂਏ ਸੂ ਜੀ।
ਸੂਣ ਵਾਲੀ ਆ ਵੀ ਤੁਹਾਡੇ ਕੋਲ ਦੋ ਮੱਝਾਂ ਦੋਨੇ ਸੂਣ ਵਾਲੀਆਂ।
ਹਾਂਜੀ, ਇਹ ਵੀ ਦੋਨੇ ਸੂਣ ਵਾਲੀਆਂ। ਹਾਂਜੀ,
ਅੱਛਾ, ਫਿਰ ਜੀ ਕਿੰਨੇ ਕੁ ਸਮਾਂ ਰਹਿੰਦਾ ਸੂਣ ਦਾ?
ਇਹਦੇ ਹੈਗੇ ਜੀ ਪੰਦਰਾਂ ਚੌਦਾਂ ਦਿਨ ਬਾਕੀ।
ਪੰਦਰਾਂ ਚੌਦਾਂ ਦਿਨ।
ਹਾਂਜੀ,
ਅੱਛਾ ਅੱਛਾ ਜੀ, ਠੀਕ ਆ। ਤੇ ਦੁੱਧ ਦੀ ਕੀ ਉਮੀਦ ਆ ਜੀ?
ਇਹਨੇ ਪਰ ਦਿੱਤਾ ਹੀ ਜੀ ਚੌਦਾਂ ਕਿਲੋ, ਐਤਕੀ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਹੈ ਇਹਦੀ।
ਅੱਛਾ ਜੀ, ਸੂਆ।
ਥਾਂ ਲੈ ਵੀ ਸਾਫ ਹੈ ਜੀ, ਪਿੰਡੇ ਪੁੰਡੇ ਵੀ।
ਅੱਛਾ ਜੀ, ਸੂਆ ਕਿੰਨਵਾਂ ਕਿਹਾ?
ਚੌਥਾ ਸੂਆ ਸੂ ਜੀ
ਚੌਥਾ ਸੂਆ, ਪੰਦਰਾਂ ਸੋਲਾਂ ਕਿਲੋ ਦੁੱਧ ਦੀ ਉਮੀਦ ਆ।
ਜਮਾ ਹੀ। ਹਾਂਜੀ,
ਠੀਕ ਆ। ਰੇਟ ਆਈ
ਇਹਦਾ ਮੁੱਲ ਲੱਖ ਕਰਦੇ ਆ ਜੀ ਤੇ ਪਚਾਨਵੇਂ ਤੱਕ ਛੱਡ ਦਾਂਗੇ ਜੀ, ਫਿਰ ਮਾਨਤਾਨ ਹੋ ਜੂਗਾ ਜੀ।
ਨੱਬੇ ਤੱਕ ਹੋ ਜੂ? ਹੋ ਜੂ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਠੀਕ।
ਤਾਂ ਲਓ ਵੀ ਮਿੱਤਰੋ, ਨੱਬੇ ਤੱਕ ਹੋ ਜੂਗੀ, ਬਾਕੀ ਬਈ ਗੱਲਬਾਤ ਕਰ ਸਕਦੇ ਹੋ।
ਨੰਬਰ ਅਠਾਨਵੇਂ ਸੱਤ ਸੌ ਪੱਚੀ ਵੀਰੇ,
ਅਠਾਨਵੇਂ ਸੱਤ ਸੌ, ਹਾਂਜੀ,
ਪੱਚੀ ਛਿਹੱਤਰ ਅੱਠ ਪੱਚੀ।
ਅਠਾਨਵੇਂ ਸੱਤ ਪੱਚੀ ਤੇ ਛਿਹੱਤਰ ਅੱਠ ਪੱਚੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਗੱਲਬਾਤ ਕਰ ਸਕਦੇ ਹੋ ਸਿੱਧੀ ਮਾਲਕਾਂ ਨਾਲ ਡਾਇਰੈਕਟ ਬਾਈ ਦੇ। ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਸੂਈ ਹੋਈ ਮੱਝ ਆ, ਤਾਂ ਮਾਲਕ ਨਾਲ ਆ ਸਾਰੀ ਗੱਲਬਾਤ ਕਰਦੇ ਆ ਵੀ ਕਿੰਨਵੇਂ ਸੂਏ, ਕਿੰਨਾ ਕੁ ਦੁੱਧ ਆ, ਤਾਂ ਕੀ ਰੇਟ ਮੰਗਦੇ ਆ ਨਾ।
ਮੈਂ ਇਹਨੂੰ ਬੰਨ ਲੈ, ਡਰਦੀ।
ਤਾਂ ਜੀ ਨਾਮ, ਪਿੰਡ ਦਾ ਨਾਮ?
ਗਮਦੂਰ ਸਿੰਘ ਹੈ ਜੀ, ਕੰਦੂ ਖੇੜਾ।
ਪਿੰਡ ਜੀ ਕੰਦੂ ਖੇੜਾ, ਕਰੂ ਨੇੜਾ, ਹਾਂ ਮਸ਼ਹੂਰ ਆ ਬਿਲਕੁਲ ਬਈ, ਬਿਲਕੁਲ ਜੀ।
ਹਾਂ, ਕਰੂ ਨਮੇੜਾ। ਹਾਂ, ਮਸ਼ਹੂਰ ਪਿੰਡ ਹੈ।
ਤਾਂ ਜੀ ਦਿਓ ਜਾਣਕਾਰੀ ਇਸ ਮੱਝ ਬਾਰੇ, ਕਿੰਨਵੇਂ ਸੂਈ ਸੂਈ ਹੋਈ ਹੈ ਜੀ ਇਹ?
ਇਹ ਤੀਜੇ ਹੈ ਜੀ।
ਤੀਜੇ ਆ।
ਹਾਂ, ਮਗਰ ਕੱਟੀ ਹੈ ਜੀ।
ਅੱਛਾ ਜੀ, ਪਿੱਛੇ ਕੀ ਬੱਚੇ ਆ ਜੀ? ਅੱਛਾ ਜੀ, ਕਿੰਨੇ ਦਿਨ ਹੋਏ ਆ ਸੂਈ ਨੂੰ?
ਆ ਛੇਵਾਂ ਦਿਨ ਹੋ ਗਿਆ ਜੀ।
ਅੱਛਾ ਜੀ, ਕੱਟੀ ਵੀ ਵਾਕਿਆ ਜੀ ਸ਼ਾਨਦਾਰ ਹੈ ਨਾ, ਹਾਈਟ ਵਗੈਰਾ ਕੱਦ ਵਧੀਆ।
ਹਾਂ, ਬਹੁਤ ਸੋਹਣੀ ਹੈ ਜੀ।
ਹਾਂ, ਦੁੱਧ ਦੀ ਕੀ ਉਮੀਦ ਆ ਜੀ?
ਦੁੱਧ ਛੇ ਕਿਲੋ ਹੈਗਾ ਜੀ ਹੁਣ ਬੋਲਾ ਟਾਈਮ ਦਾ ਹੈਗਾ ਜੀ।
ਬੋਲਾ ਛੇ ਕਿਲੋ ਹੈਗਾ ਮੌਕੇ ਦਾ।
ਹਾਂ,
ਅੱਛਾ, ਬਾਕੀ ਵਧਾਊਗੀ ਦੁੱਧ ਤਾਂ ਖੁਰਾਕ ਪਾਏ ਤੋਂ।
ਦੁੱਧ ਤਾਂ ਵਧਾਊਗੀ ਜੀ, ਵਧਾਊਗੀ। ਹਾਂ, ਦੁੱਧ ਪੰਦਰਾਂ ਕਿਲੋ ਆਰਾਮ ਨਾਲ ਹੀ ਦੇਊਗੀ।
ਹਾਂ, ਤੀਜੇ ਸੂਏ ਹੈ ਨਾ।
ਹਾਂ, ਹੂੰ
ਅੱਛਾ ਅੱਛਾ ਜੀ, ਤਾਂ ਤੋੜ ਕੇ ਦਿਖਾ ਸਕਦੇ ਹੋ ਕਿ ਪਿੱਛੇ ਬੱਚਾ ਤੰਗ ਕਰਦਾ?
ਵਿਖਾ ਦਿਆਂਗੇ, ਵਿਖਾ ਦੇ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਜਾੜੂਗੀ ਜਾਣ ਨੂੰ ਕੀ।
ਅੱਛਾ ਅੱਛਾ ਜੀ, ਦਿਖਾ ਦਿਓ ਜੀ ਇੱਕ ਮਿੰਟ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਬਾਈ ਜੀ, ਬਹੁਤ ਹੀ ਸ਼ਾਨਦਾਰ ਆ ਬਾਈ, ਥਣਾਂ ਦਾ ਆਕਾਰ ਵੀ ਚੈੱਕ ਕਰ ਸਕਦੇ ਹੋ। ਤਾਂ ਵਾਪਸ ਆਉਂਦੇ ਆ ਬਾਈ ਜੀ ਉਰੇ, ਲਿਆਓ ਜੀ। ਲਓ ਵੀ ਹੁਣ ਕਰ ਸਕਦੇ ਹੋ ਚੈੱਕ ਥਣਾਂ ਦਾ ਆਕਾਰ ਵਗੈਰਾ, ਤਾਂ ਹਾਈਟ ਵਗੈਰਾ। ਕੱਟੀ ਵੀ ਮੈਨੂੰ ਬਹੁਤ ਸੋਹਣੀ ਲੱਗੀ, ਬਾਕੀ ਦੇਖ ਸਕਦੇ।
ਡੂੜ ਹੈ ਜੀ।
ਲਓ ਵੀ ਮਿੱਤਰੋ, ਹਾਂਜੀ ਬਈ, ਹੁਣ ਡਿਮਾਂਡ ਬਾਰੇ ਦੱਸੋ।
ਡਿਮਾਂਡ ਡੂਢ ਲੱਖ ਰੁਪਈਆ ਜੀ।
ਅੱਛਾ, ਹੋ ਜੂ।
ਤੜਕੇ ਦਾ ਅੱਸੀ ਮੰਗੀ ਗਏ ਆ ਜੀ, ਪਰ ਇਹਦੇ 'ਚ ਨਫਾ ਨਹੀਂ ਰਹਿ ਗਿਆ ਜੀ, ਮਹਿੰਗੀ ਆਈ ਹੈ ਮੈਂ ਤੇ ਬਸ ਹੁਣ ਤਾਂ ਪੈਸੇ ਪੂਰੇ ਕਰ ਜੇ, ਬੜੀ ਗੱਲ ਹੈ ਜੀ।
ਹੂੰ ਚਾਲੀ ਦੀ ਨਹੀਂ ਹੁੰਦੀ ਇੱਕ ਦੀ?
ਹੈਂ ਜੀ, ਹੋ ਜੂਗੀ ਜੀ, ਦੇ ਦਿਆਂਗੇ ਜੀ, ਘਾਟਾ ਹੀ ਪੈਣਾ ਹੁਣ ਤਾਂ।
ਇੱਕ ਲੱਖ ਚਾਲੀ ਦੀ ਨਹੀਂ ਹੁੰਦੀ? ਅੱਛਾ, ਦੇ ਦਿਓਗੇ, ਘਾਟਾ ਹੀ ਪੈਣਾ, ਘਾਟੇ 'ਚ ਹੀ ਦੇਣੀ ਪੈਣੀ ਹੁਣ ਤਾਂ।
ਹਾਂ ਜੀ, ਦੇ ਦਿਆਂਗੇ ਜੀ। ਕੀ ਕਰਕੇ ਜੀ, ਮਜਬੂਰੀਆਂ ਫਿਰ ਦੇਣੀਆਂ ਹੀ ਪੈਂਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤਾਂ ਲਓ ਵੀ ਮਿੱਤਰੋ, ਹੈ ਦੁੱਧ ਦੀਆਂ ਛੱਲਾਂ ਹਨਾ।
ਚਵਾਈ ਚੂਈ ਬਹੁਤ ਚੰਗੀ ਹੈ ਜੀ।
ਅੱਛਾ ਜੀ, ਤਾਂ ਜ਼ਿਮੀਂਦਾਰ ਵੀਰ ਆ ਕੇ ਘਰੇ ਡੱਬਾ ਮਾਰ ਕੇ ਲਿਜਾ ਸਕਦਾ ਤੁਹਾਡੇ ਤੋਂ?
ਮੈਂ ਕਿਹਾ ਜਮਾਂ ਡੱਬਾ ਮਾਰ ਲਈ, ਮੈਂ ਕਿਹਾ ਪੂਰੀ ਤਸੱਲੀ, ਚੁਆਈ ਬਹੁਤ ਵਧੀਆ ਹੈ, ਧਾਰ ਬਹੁਤ ਪੋਲੀ ਹੈ।
ਅੱਛਾ, ਤਸੱਲੀ ਕਰਕੇ ਲੈ ਜਾਵੇ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਹਾਂ, ਚੁਰਾਨਵੇਂ ਇੱਕ ਸੌ ਤਿਹੱਤਰ ਇਕਾਹਠ ਅੱਠ ਸੌ ਉਨਤਾਲੀ,
ਤਾਂ ਜੀ ਫੋਨ ਨੰਬਰ ਬੋਲ ਦਿਓ। ਹਾਂਜੀ, ਚੁਰਾਨਵੇਂ ਇੱਕ ਸੌ ਤਿਹੱਤਰ।
ਇਕਾਹਠ ਅੱਠ ਸੌ ਉਨਤਾਲੀ।
ਠੀਕ ਹੈ ਜੀ। ਮਿੱਤਰੋ, ਹੁਣ ਨਾ ਤੁਹਾਨੂੰ ਦੋ ਨਗੀਨੇ ਹੋਰ ਦਿਖਾ ਰਹੇ ਆ, ਦੋਨੇ ਸੂਏ ਹੋਈਆਂ ਮੱਝਾਂ। ਤਾਂ ਮਾਲਕ ਨਾਲ ਆ ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਆਪਣਾ ਨਾਮ, ਪਿੰਡ ਦਾ ਨਾਮ ਜੀ?
ਰਾਜੂ ਨਾਂ ਹੈ ਜੀ, ਪਿੰਡ ਅਲੀਕਾ, ਜ਼ਿਲ੍ਹਾ, ਹਾਂਜੀ, ਜ਼ਿਲ੍ਹਾ ਫਤਿਹਾਬਾਦ।
ਪਿੰਡ ਅਲੀਕਾ। ਅੱਛਾ ਜੀ, ਤਾਂ ਦੋ ਮੱਝਾਂ ਸੇਲ ਨੇ ਜੀ?
ਹਾਂਜੀ। ਦੋ ਮੱਝਾਂ ਸੇਲ ਨੇ ਜੀ, ਵਧੀਆ ਦੁੱਧ ਵਾਲੀਆਂ ਮੈਸਾਂ ਨੇ।
ਅੱਛਾ ਜੀ, ਤਾਂ ਕਿੰਨੀਆਂ ਲਿਆਏ ਸੀ ਅੱਜ, ਕਿੰਨੀਆਂ
ਹਾਂਜੀ। ਦੋ ਲਿਆਏ ਸੀ ਜੀ।
ਸੇਲ ਨਹੀਂ ਹੋਈਆਂ?
ਨਹੀਂ ਹੋਈਆਂ ਜੀ। ਹਾਂਜੀ ਹਾਂਜੀ, ਸਾਡੇ ਭਾਅ ਦਾ ਮੰਦਾ ਜੀ।
ਅੱਛਾ, ਤੁਹਾਡੇ ਭਾਅ ਦੀ ਤਾਂ ਮੰਦਾ ਅੱਜ, ਮੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਉਧਰ ਬਾਈ ਦੇ ਕੋਲੇ ਪੰਜ ਸੀਗੀਆਂ ਤੇ ਦੋ ਸੇਲ ਹੋ ਗਈਆਂ, ਤਿੰਨ ਸੇਲ ਹੋ ਗਈਆਂ, ਦੋ ਰਹਿ ਗਈਆਂ।
ਅੱਛਾ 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 ਜੀ।
ਉਹਨਾਂ ਦਾ ਭਾਅ ਦੀ ਉਹ ਤਾਂ ਤੇਜ਼ੀ ਹੈ ਨਾ, ਇਹ ਵੀ ਤੇਜ਼ੀ ਮੰਦਾ ਵੀ ਆਪਸ 'ਚ ਹੀ ਬਸ ਕੈਲਕੂਲੇਟ ਹੈ।
ਅੱਛਾ ਅੱਛਾ। ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਬਈ ਦਿਓ ਜਾਣਕਾਰੀ, ਪਹਿਲਾਂ ਇਸ ਮੱਝ ਬਾਰੇ ਦਿਓ ਜਾਣਕਾਰੀ। ਤਾਂ ਸਿੰਘ ਦਾ ਟੁੱਟਿਆ ਨਾ?
ਸਿੰਘ ਇਹਦਾ ਜੀ ਟੁੱਟ ਗਿਆ ਸੀਗਾ।
ਅੱਛਾ ਜੀ, ਤਾਂ ਕਿੰਨਵੇਂ ਸੂਏ ਹੈ ਜੀ ਇਹ ਮੱਝ?
ਹਾਂਜੀ। ਇਹ ਤੀਜੇ ਸੂਏ ਹੈ ਜੀ।
ਅੱਛਾ ਜੀ, ਪਿੱਛੇ ਕੀ ਬੱਚਾ ਜੀ?
ਬੱਚਾ ਇਹਦੇ ਮਗਰ ਕੱਟਾ ਹੈ ਜੀ।
ਕੱਟਾ ਹੈ।
ਹਾਂਜੀ, ਕੱਟਾ ਹੈ ਇਹਦੇ ਮਗਰ।
ਠੀਕ ਹੈ ਜੀ, ਠੀਕ ਆ। ਤਾਂ ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਜੀ ਇਹ ਨੌ ਕਿਲੋ ਟਾਈਮ ਦਾ ਹੈ ਦੇਵਗੇ।
ਕਿੰਨੇ ਦਿਨ ਹੋਏ ਆ ਸੂਈ ਨੂੰ?
ਸੂਈ ਨੂੰ ਅੱਜ ਹੀ ਤੜਕੇ ਸੂਈ ਹੈ ਚਾਰ ਕੁ ਵਜੇ ਜੀ।
ਚਾਰ ਵਜੇ ਅੱਜ ਸਵੇਰ ਹੀ ਆ, ਬੋਲੇ ਤੇ ਹੀ ਆ।
ਹਜੇ ਬੋਲੇ ਤੇ ਹੈ ਜੀ।
ਅੱਛਾ, ਦੁੱਧ ਕਿੰਨਾ ਦੱਸਿਆ?
ਦੁੱਧ ਨੌ ਕਿਲੋ ਟਾਈਮ ਦਾ ਦੇਊਗੀ ਜੀ।
ਨੌ ਕਿਲੋ।
ਹਾਂਜੀ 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 ਹਾਂਜੀ
ਬਾਕੀ ਹਜੇ ਤਾਂ ਵਧਾਊਗੀ ਫਿਰ ਹਨਾ, ਖੁਰਾਕ ਵਗੈਰਾ ਵੀ ਪੈਣੀ ਆ। ਠੀਕ ਹੈ ਜੀ, ਨੌ ਕਿਲੋ ਆ ਮਿੱਤਰੋ ਦੁੱਧ। ਤਾਂ ਥਣਾਂ ਦਾ ਆਕਾਰ ਤੁਸੀਂ ਚੈੱਕ ਕਰ ਸਕਦੇ ਹੋ। ਤੋਰੋਗੇ?
ਹਾਂਜੀ ਹਾਂਜੀ।
ਲਓ ਜੀ, ਤੋਰੋ ਜੀ ਫਿਰ। ਲਓ ਵੀ ਦੇਖ ਸਕਦੇ ਹੋ ਮਿੱਤਰੋ, ਹਾਈਟ ਵਗੈਰਾ ਵੀ ਹੈ ਨਾ ਮੱਝ ਦੀ, ਤੇ ਥਣਾਂ ਦਾ ਆਕਾਰ ਵੀ ਚੈੱਕ ਕਰ ਸਕਦੇ ਹੋ। ਤਾਂ ਵੀਰ ਕਹਿੰਦਾ ਵੀ ਹੈ ਦੁੱਧ ਦੀਆਂ ਛੱਲਾਂ ਹੀ, ਤਾਂ ਹਜੇ ਅੱਜ ਸੁਬਹ ਹੀ ਸੂਈ ਆ। ਬਹੁਤ ਹੀ ਸ਼ਾਨਦਾਰ ਇਹ ਲੈਂਥ ਵਗੈਰਾ ਦਾ ਆਕਾਰ ਹੈ ਨਾ। ਗੱਲਬਾਤ ਕਰਦੇ ਆ ਵੀ ਬਾਈ ਕਿੰਨੀ ਕੁ ਡਿਮਾਂਡ ਆ, ਕਿੰਨੇ ਕੁ ਦੀ ਦੇਣੀ ਆ। ਸ਼ਾਮ ਦਾ ਵੇਲਾ,
ਹਾਂਜੀ।
ਬਾਈ ਜੀ ਕੀ ਡਿਮਾਂਡ ਰੱਖੀ ਹੋਈ ਆ?
ਇਹਦਾ ਜੀ ਇੱਕ ਵੀਹ ਡਿਮਾਂਡ ਆ ਜੀ।
ਇੱਕ ਵੀ।
ਹਾਂਜੀ।
ਅੱਛਾ, ਜ਼ਿਆਦਾ ਨਹੀਂ?
ਤੇ ਜੀ ਪਿੰਡਾਂ 'ਚ ਮਾਲ ਹੀ ਨਹੀਂ ਮਿਲਿਆ। ਹਾਂਜੀ।
ਅੱਛਾ ਅੱਛਾ ਜੀ, ਨਹੀਂ ਰੁਪਈਆਂ ਦੀ ਤਾਂ ਲੋੜ ਆ, ਬਿਲਕੁਲ ਬਿਲਕੁਲ। ਅੱਛਾ, ਇੱਕ ਵੀਹ ਆ।
ਹਾਂਜੀ।
ਅੱਛਾ, ਮਾਣ ਤਾਣ ਕਰੋਗੇ ਚੰਗਾ ਹੋ ਜੂ ਦਸ ਦੁਸ ਦੀ?
ਹਾਂਜੀ, ਕਰ ਦਿਆਂਗੇ ਜੀ। ਇੱਕ ਦਸ ਦੀ ਦੇਵਾਂਗੇ ਜੀ।
ਅੱਛਾ, ਬਾਕੀ ਮਾਣ ਤਾਣ ਵੀ ਕਰ ਦੋਗੇ ਵਿੱਚੋਂ?
ਹਾਂਜੀ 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 ਹਾਂਜੀ, ਲਿਆਈ ਪਿਆਰ ਕਰਾਂਗੇ।
ਹੈਂ, ਠੀਕ ਹੈ ਜੀ। ਪਿੱਛੇ ਕੱਟਾ ਹੈ ਨਾ?
ਹਾਂਜੀ, ਵਿੱਚੇ ਕੱਟਾ।
ਠੀਕ ਹੈ ਜੀ, ਠੀਕ ਆ। ਤਾਂ ਬਈ ਹੁਣ ਦੂਜੀ ਮੱਝ ਬਾਰੇ ਦਿਓ ਡਿਟੇਲ, ਇਹਨੂੰ ਬੰਨ ਦਿਓ ਇੱਕ ਵਾਰ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਦੂਜੀ ਮੱਝ ਤੋਰ ਕੇ ਦਿਖਾ ਰਹੇ ਆ, ਨਗੀਨਾ ਹੀ ਆ ਕਹਿ ਸਕਦੇ ਆ ਆਪਾਂ। ਲੇਵੇ ਦਾ ਆਕਾਰ ਵਗੈਰਾ ਵੀ ਚੈੱਕ ਕਰ ਸਕਦੇ ਹੋ। ਹੈ ਮਿੱਤਰੋ ਦੁੱਧ ਦੀਆਂ ਛੱਲਾਂ ਦੇਖ ਸਕਦੇ ਹੋ। ਬਾਕੀ ਵੀਰ ਨਾਲ ਆ, ਨਾਮ ਕੀ ਸੀ ਆਪਣਾ?
ਰਾਜੂ।
ਕੀ ਰਾਜੂ ਵੀਰ ਤੋਂ ਆਪਾਂ ਸਾਰੀ ਜਾਣਕਾਰੀ ਲੈਣੇ ਆ ਵੀ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਆ, ਕਿੰਨੇ ਦੀ ਦੇਣੀ ਆ ਤੇ ਪਿੱਛੇ ਕੀ ਬੱਚਾ, ਸੂਈ ਹੋਈ ਮੱਝ ਆ, ਤੇ ਉਹ ਡਿਟੇਲ ਇਸ ਮੱਝ ਬਾਰੇ ਲਈ। ਕਿੰਨਵੇਂ ਸੂਏ ਆ ਜੀ ਇਹ?
ਇਹ ਚੌਥੇ ਸੂਏ ਜੀ।
ਚੌਥੇ ਸੂਏ ਆ।
ਹਾਂਜੀ।
ਅੱਛਾ ਠੀਕ ਆ। ਪਿੱਛੇ ਕੀ ਬੱਚਾ ਜੀ?
ਕੱਟੀ ਆ ਇਹਦੇ ਮਗਰ ਜੀ।
ਕੱਟੀ ਆ।
ਹਾਂਜੀ।
ਲਓ ਵੀ ਮਿੱਤਰੋ, ਕੱਟੀ ਆ ਪਿੱਛੇ ਤੇ ਉਸ ਮੱਝ ਦੇ ਸੀ ਕੱਟਾ ਪਿੱਛੇ। ਤਾਂ ਥਣਾ ਦਾ ਆਕਾਰ ਤੁਸੀਂ ਚੱਲਦੀ ਹੋਈ ਵੀ ਦੇਖੀ ਤੇ ਬਈ ਦੇਖ ਸਕਦੇ ਹੋ। ਕਿੰਨੇ ਦਿਨ ਹੋਏ ਆ ਸੂਈ ਨੂੰ?
ਇਹ ਵੀ ਤੜਕੇ ਹੀ ਸੂਈ ਹੈ ਜੀ।
ਤੜਕੀ ਸੂਈ ਆ।
ਹੂੰ।
ਅੱਛਾ, ਤਾਂ ਫਿਰ ਬਈ ਦੁੱਧ ਕਿੰਨਾ ਇਹਦੇ ਥੱਲੇ
ਇਹਦੇ ਵੀ ਹੈ ਅੱਠ ਨੌ ਕਿਲੋ ਟਾਈਮ ਦਾ ਦੁੱਧ ਦੇ ਰਹੀ ਹੈ ਇਹ।
ਕਰ ਜੂਗੀ? ਦਸ ਕਿਲੋ ਤੋਂ ਉੱਤੇ ਕਰ ਜੂ ਕ੍ਰੋਸ ਹਨਾ?
ਹਾਂ ਹਾਂ ਕਰੂਗੀ, ਹਾਂ ਹਾਂਜੀ ਹਾਂਜੀ ਹਾਂਜੀ।
ਸੁਬਾਹ ਸੂਈ ਹੈ ਫਿਰ।
ਸੁਬਾਹ ਸੂਈ।
ਠੀਕ ਆ, ਬੋਲੇ ਤੇ ਹੀ ਆ ਜੇ।
ਹਾਂਜੀ।
ਤਾਂ ਕੀ ਡਿਮਾਂਡ ਰੱਖੀ ਹੋਈ ਇਹਦੀ ਵੀ?
ਇੱਕ ਤੀਹ ਜੀ, ਇੱਕ ਤੀਹ।
ਦੋਹਾਂ ਦੀ ਇੱਕ ਤੀਹ ਤੀਹ ਆ।
ਹਾਂਜੀ ਹਾਂਜੀ।
ਹੈਂ
ਨਹੀਂ, ਉਹਦੀ ਇੱਕ ਵੀਹ ਮੰਗੀ ਸੀ ਜੀ।
ਅੱਛਾ, ਕਰਦੇ ਨਹੀਂ ਪੂਰੇ ਪੂਰੇ, ਪੂਰਾ ਨਹੀਂ ਕਰਦੇ?
ਨਾ ਨਾ ਨਾ, ਪੂਰੇ ਕੀ ਕਰਨੇ, ਨਾ ਜੀ ਨਾ।
ਹਾਂ ਠੀਕ ਹੈ ਜੀ। ਤਾਂ ਫਿਰ ਲਾਸਟ ਰੇਟ ਦਾ ਤੁਹਾਡਾ ਕੀ, ਕਿੰਨਾ ਕੁ ਚਾਹੀਦਾ ਲਾਸਟ ਰੇਟ ਬਾਈ ਜੀ?
ਇਹਦਾ ਇੱਕ ਪੰਦਰਾਂ ਤੋਂ ਘੱਟ ਨਹੀਂ ਦੇਣੀ ਜੀ।
ਇੱਕ ਪੰਦਰਾਂ ਤੋਂ ਘੱਟ ਲਾਸਟ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਇੱਕ ਪੰਦਰਾਂ ਲਾਸਟ ਆ।
ਅਠਾਨਵੇਂ ਇੱਕ ਪੈਂਤੀ ਚੁਤਾਲੀ ਛੇ ਸੌ ਉਨਾਸੀ।
ਸੱਤ ਨੌਂ।
ਹੂੰ।
ਆਪਣਾ ਨਾਮ ਜੀ, ਪਿੰਡ ਦਾ ਨਾਮ ਜੀ?
ਲਾਭ ਸਿੰਘ ਜੀ, ਕਾਸਮ ਭੱਟੀ ਪਿੰਡ ਹੈ ਜੀ।
ਕਾਸਮ ਪੱਟੀ।
ਹਾਂਜੀ
ਠੀਕ ਹੈ ਬਾਈ ਜੀ, ਆਪਣੇ ਕੋਲ ਇੱਕੋ ਹੀ ਨਾਗ ਬਕਾਊ ਆ?
ਹਾਂਜੀ, ਇੱਕੋ ਹੀ ਨਾਲ।
ਕਿੰਨੇ ਲੈ ਕੇ ਆਏ ਸੀ ਮੰਡੀ?
ਚਾਰ ਜੀ।
ਚਾਰ, ਇੱਕ ਰਹਿ ਗਿਆ, ਤਿੰਨ ਸੇਲ ਹੋ ਗਏ।
ਹੂੰ ਇੱਕ ਤਿੰਨ ਸੇਲ।
ਅੱਛਾ, ਤੇਜ਼ੀ ਸੀ ਜਾਂ ਮੰਦਾ ਸੀ ਇਸ ਵਾਰ?
ਠੀਕ ਸੀ, ਨਾ ਤੇਜ਼ੀ ਨਾ ਮੰਦਾ ਜੀ।
ਅੱਛਾ ਬਾਈ ਜੀ, ਤਾਂ ਬਾਈ ਇਹਦੇ ਬਾਰੇ ਦਿਓ ਜਾਣਕਾਰੀ, ਕਿੰਨਵੇਂ ਸੂਏ ਆ ਮੱਝ ਇਹ?
ਦੂਜਾ ਸੁਣਦੀ ਹੈ ਜੀ।
ਦੂਜਾ ਸੂੰਦੀ ਆ। ਅੱਛਾ ਜੀ, ਸੇਲ ਪਰਚੇਜ ਦਾ ਕੰਮ ਆ ਆਪਣਾ?
ਹਾਂਜੀ।
ਅੱਛਾ ਜੀ, ਦੂਜੇ ਸੂਏ ਸੂੰਦੀ ਆ ਹੁਣ। ਠੀਕ ਹੈ ਜੀ। ਤਾਂ ਕਿੰਨਾ ਸਮਾਂ ਰਹਿ ਗਿਆ ਜੀ ਸੂਣ ਚ?
ਪੰਜ ਸੱਤ ਦਿਨ ਲੋਗੇ ਜੀ।
ਪੰਜ ਸੱਤ ਦਿਨ। ਬਾਈ ਜੀ ਕਿੰਨਾ ਦੁੱਧ ਕਿਹਾ ਇਹਦੇ ਥੱਲੇ?
ਚੌਦਾਂ ਲੀਟਰ ਜੀ।
ਚੌਦਾਂ ਲੀਟਰ।
ਹਾਂ,
ਠੀਕ ਆ, ਮੇਦ ਵੱਡੀ ਆ।
ਵੱਡੀ ਮੇਦ ਹੈ।
ਠੀਕ ਹੈ ਜੀ, ਠੀਕ ਆ। ਤਾਂ ਦੇਖ ਸਕਦੇ ਹੋ ਬਾਈ ਜੀ ਥਣਾ ਦਾ ਆਕਾਰ, ਚੌਦਾਂ ਲੀਟਰ ਦੁੱਧ ਆ। ਤੇ ਕਿੰਨਾ ਸਮਾਂ ਕਿਹਾ ਸੂਣ ਦੇ ਵਿੱਚ?
ਹਫਤਾ ਕੇ ਰਹਿੰਦਾ ਜੀ।
ਹਫਤਾ।
ਹੂੰ
ਠੀਕ ਹੈ ਜੀ। ਤਾਂ ਕੀ ਡਿਮਾਂਡ ਕੀ ਆਪਣੀ?
ਇਹਦਾ ਇੱਕ ਚਾਲੀ ਮੰਗਦੇ ਹਾਂ।
ਇੱਕ ਚਾਲੀ ਜੀ।
ਹਾਂਜੀ,
ਅੱਛਾ ਜੀ, ਤੇ ਬਾਕੀ ਜੀ ਦੇਣ ਦਾ ਕੀ ਇਰਾਦਾ?
ਦੇ ਦਾਂਗੇ ਇੱਕ ਤੀਹ ਦੀ ਜੀ।
ਇੱਕ ਤੀਹ ਦੀ।
ਦੂਜਾ ਸੂਆ ਸੂਣ ਵਾਲਾ, ਚੌਦਾਂ ਲੀਟਰ ਦੁੱਧ ਆ ਤੇ ਇੱਕ ਤੀਹ ਦੀ ਡਿਮਾਂਡ ਆ ਤੁਹਾਡੀ।
ਹਾਂਜੀ।
ਡਿਮਾਂਡ ਆ, ਬਾਕੀ ਮਾਨ ਤਾਂ ਚੰਗਾ ਕਰ ਦਿਓਗੇ।
ਹਾਂ ਜੀ, ਮਾਨ ਤਾਂ ਪਹਿਲਾਂ ਹੀ ਦੱਸਤਾ ਤੁਹਾਨੂੰ, ਇੱਕ ਚਾਲੀ ਡਿਮਾਂਡ ਆ, ਇੱਕ ਤੀਹ ਦੇ ਦਾਂਗੇ। ਪਚਾਨਵੇਂ ਤਿੰਨ ਸੌ ਪੰਜ ਜ਼ੀਰੋ ਉਨੱਤੀ ਉੱਨੀ,
ਪਚਾਨਵੇਂ ਤਿੰਨ ਸੌ ਪੰਜ।
ਜ਼ੀਰੋ ਉਨੱਤੀ ਉੱਨੀ।
ਠੀਕ ਆ ਜੀ, ਠੀਕ। ਲਓ ਵੀ ਮਿੱਤਰੋ, ਅੱਗੇ ਆ ਦੂਜੀ ਮੱਝ ਆ, ਲਿੱਸੀ ਬਹੁਤ ਜ਼ਿਆਦੇ ਆ। ਤਾਂ ਬਾਕੀ ਪੁੱਛਦੇ ਆ, ਕਹਿੰਦੇ ਵੀ ਬੱਚਾ ਅੰਦਰ ਡੈਥ ਹੋ ਗਈ ਬੱਚੇ ਦੀ, ਹਨਾ?
ਹਾਂ, ਨਹੀਂ, ਬਾਹਰ ਹੀ ਹੋਏ ਡੈਥ ਦਾ।
ਅੱਛਾ, ਬਾਹਰ। ਅੱਛਾ,
ਉਹ ਬੱਚਾ ਮੂਹਰਾ ਹੈਗਾ ਉਹ ਪਰਲੇ ਪਾਸੇ।
ਕਿੰਨਵੇਂ ਸੂਏ ਆ ਜੀ ਉਹ? ਹੁਣ ਸੂਈ ਆ, ਕਿੰਨਾ ਸਮਾਂ ਹੋਇਆ ਸੂਈ ਨੂੰ?
ਤੀਜੇ ਜੀ। ਆ ਛੇਵਾਂ ਦੇਣਾ ਜੀ।
ਛੇਵਾਂ ਦਿਨ।
ਹਾਂ ਜੀ।
ਅੱਛਾ ਜੀ, ਠੀਕ ਹੈ ਜੀ। ਤਾਂ ਦੁੱਧ ਦੀ ਕੀ ਮੇਦ ਆ ਜੀ?
ਹਾਂਜੀ, ਦੁੱਧ ਉਹਦੇ ਥੱਲੇ ਹੁਣ ਗਿਆਰਾਂ ਲੀਟਰ ਹੈਗਾ ਜੀ।
ਦੁੱਧ ਦੀ ਕੀ ਮੇਦ ਆ ਜੀ? ਗਿਆਰਾਂ ਲੀਟਰ। ਤਾਂ ਲਿੱਸੀ ਹੋਣ ਦਾ ਕੀ ਕਾਰਨ ਹੈ ਜੀ ਥੋੜਾ ਜਿਹਾ?
ਪਹਿਲਾਂ ਕਿਸੇ ਨੇ ਕਰੀ ਨਹੀਂ ਸੇਵਾ,
ਅੱਛਾ ਜੀ,
ਆਪਾਂ ਤਾਂ ਲਈ ਆ।
ਠੀਕ ਆ।
ਹਾਂ,
ਤਾਂ ਫਿਰ ਕੀ ਡਿਮਾਂਡ ਆ ਇਹਦੀ ਵੀ?
ਉਹਦਾ ਮੁੱਲ ਪਚਾਨਵੇਂ ਹਜ਼ਾਰ ਆ, ਪਚਾਸੀ ਹਜ਼ਾਰ ਦੀ ਹਾਂ ਨਾ ਜੀ।
ਪਚਾਨਵੇਂ ਹਜ਼ਾਰ ਆ, ਪਚਾਸੀ ਹਜ਼ਾਰ ਦੀ। ਹਾਂ ਨਾ ਹੁੰਦੀ ਨਹੀਂ ਸੱਤਰ ਦੀ?
ਹਾਂਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਆ ਉਹਦੀ ਉੱਚੀ ਲਈ ਹੋਈ ਹੈ।
ਹਾਂ ਹਾਂ, ਅੱਸੀ ਦੀ। ਅੱਛਾ, ਅੱਸੀ ਦੀ ਵੀ ਨਹੀਂ ਕਰਦੇ।
ਹਾਂ, ਇਹ ਤਾਂ ਸ਼ਾਮ ਕਲਿਆਣੀ ਆ।
ਅੱਛਾ ਜੀ, ਫਿਰ ਮਾਨ ਤਾਨ।
ਹੂੰ ਬਾਈ ਹਜ਼ਾਰ ਦੋ ਹਜ਼ਾਰ ਦਾ ਹੋ ਜਾਊਗਾ ਉੱਧਰ ਉੱਧਰ।
ਅੱਛਾ। ਤਾਂ ਮਿੱਤਰੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਜੇਕਰ ਤੁਸੀਂ ਇਹ ਵੀਡੀਓ ਮਿੱਤਰੋ ਫੇਸਬੁੱਕ ਤੇ ਦੇਖੀ ਤਾਂ ਪੇਜ ਨੂੰ ਫੋਲੋ, ਜੇਕਰ ਤੁਸੀਂ YouTube channel ਤੇ ਵੇਖੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।